ਉਸ ਤੋਂ ਬਾਅਦ ਦੋਵੇਂ ਸਾਹਿਬਜ਼ਾਦਿਆਂ ਨੂੰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਪਿੱਪਲ ਦੇ ਨਾਲ ਬੰਨ੍ਹਿਆ ਜਾਂਦਾ ਹੈ। ਬੰਨ੍ਹਣ ਤੋਂ ਬਾਅਦ ਗੁਲੇਲਾਂ ਦੇ ਨਾਲ ਉਹਨਾਂ ਦੇ ਉੱਪਰ ਵਾਰ ਕਰਿਆ ਜਾਂਦਾ ਹੈ। ਸਰੀਰ ਦੇ ਉੱਤੇ ਥਾਂ ਥਾਂ ਦੇ ਉੱਤੇ ਗੁਲੇਲਾਂ ਦੇ ਨਾਲ ਜਿਹੜਾ ਉਹ ਅੱਤਿਆਚਾਰ ਕੀਤਾ ਜਾਂਦਾ ਹੈ ਤੇ ਉਸ ਗੁਲੇਲ ਦੇ ਇੱਕ ਗੁਲੇਲ ਬਾਬਾ ਫਤਿਹ ਸਿੰਘ ਜੀ ਦੇ ਨਾਲ ਦੀ ਅੱਖ ਦੇ ਵਿੱਚ ਵੱਜਦੀ ਹੈ ਤੇ ਅੱਖ ਵੀ ਫੁੱਟ ਜਾਂਦੀ ਹੈ। ਇਸ ਤਰ੍ਹਾਂ ਦੇ ਭਿਆਨਕ ਤਸੀਹੇ ਉਸ ਨਿੱਕੀਆਂ ਜਿੰਦਾਂ ਨੇ ਸਹੇ। ਫੇਰ ਪੁੱਛਿਆ ਜਾਂਦਾ ਹੈ ਕਿ ਕੀ ਤੁਸੀਂ ਇਸਲਾਮ ਕਬੂਲ ਕਰੋਗੇ? ਤਾਂ ਫੇਰ ਅੱਗੋਂ ਨਾਂਹ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ ਕਿ ਅਸੀਂ ਇਸਲਾਮ ਨਹੀਂ ਕਬੂਲਾਂਗੇ, ਤੁਹਾਡੇ ਜ਼ੁਲਮ ਨੂੰ ਸਹਾਂਗੇ, ਸਹਾਰਾਂਗੇ, ਤੋ ਜੋ ਕਰਨਾ ਤੁਸੀਂ ਕਰੋ।